जीतेंगे सारे दावे, सारे वादे जीतेंगे।
ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ, ਜਿਨ੍ਹਾਂ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਤੇ ਮੈਨੂੰ ਮੇਰੇ ਹੀ ਇਲਾਕੇ ਚੋਂ, ਮੇਰੀ ਆਪਣੀ ਵਾਰਡ ਚੋਂ, ਜਿਹਦਾ ਨੰਬਰ ਕਿ ਵਾਰਡ ਨੰਬਰ 11 ਹੈ, ਉੱਥੋਂ ਮੈਨੂੰ ਉਮੀਦਵਾਰ ਐਲਾਨਿਆ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਗੇ ਵੀ ਮੇਰੇ ਵਿੱਚ ਵਿਸ਼ਵਾਸ ਜਤਾਇਆ ਸੀਗਾ ਤੇ ਆਪਣੀ ਸੇਵਾ ਦਾ ਮੌਕਾ ਦਿੱਤਾ। ਤੇ ਤਨਦੇਹੀ ਦੇ ਨਾਲ ਮੈਂ ਤੇ ਮੇਰੇ ਪਰਿਵਾਰ ਨੇ, ਰਿਤੇਸ਼ ਜੀ ਨੇ ਉਹਨਾਂ ਦੀ ਸੇਵਾ ਨਿਭਾਈ। ਤੇ ਇਹੋ ਹੀ ਅਪੀਲ ਕਰੂੰਗੀ ਹੁਣ ਮੈਂ ਆਪਣੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਿ ਆਪਣੀ ਬੇਟੀ ਦੇ ਸਿਰ ਤੇ ਫੇਰ ਆਪਣਾ ਪਿਆਰ ਭਰਿਆ ਹੱਥ ਰੱਖੋ, ਆਸ਼ੀਰਵਾਦ ਦਿਓ। ਤੇ ਜਿਸ ਤਰ੍ਹਾਂ ਅਸੀਂ ਸਭ ਨੇ ਮਿਲ ਕੇ 5 ਸਾਲਾਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਕੰਮ ਕੀਤਾ ਹੈ, ਉਸ ਤਰ੍ਹਾਂ ਹੀ ਅੱਗੇ ਆਉਣ ਵਾਲੇ 5 ਸਾਲਾਂ ਦੇ ਵਿੱਚ ਜੋ ਥੋੜ੍ਹੀ ਬਹੁਤ ਕਮੀ ਪੇਸ਼ੀ ਰਹਿ ਗਈ ਹੈ, ਉਹਨੂੰ ਵੀ ਦੂਰ ਕਰੀਏ ਤੇ ਆਪਣੇ ਇਲਾਕੇ ਨੂੰ ਹੋਰ ਸਵਾਰੀਏ। ਬਹੁਤ ਬਹੁਤ ਯੋਗਦਾਨ ਰਿਹਾ ਮੇਰੇ ਸਾਥੀਆਂ ਦਾ, ਮੇਰੀ ਟੀਮ ਦਾ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਹੀ ਮੇਰੇ ਇਲਾਕੇ ਵਿੱਚ ਮੇਰਾ ਸਾਥ ਦਿੱਤਾ ਹੈ। ਭਾਵੇਂ ਸੀਵਰੇਜ ਦਾ ਕੰਮ ਸੀਗਾ, ਗਲੀ ਵਿੱਚ ਪਾਣੀ ਦੀਆਂ ਪਾਈਪਾਂ ਪਾਉਣ ਦਾ ਕੰਮ ਸੀਗਾ, ਗਲੀਆਂ ਬਣਾਉਣ ਦਾ ਕੰਮ ਸੀਗਾ। ਮੈਨੂੰ ਖੁਸ਼ੀ ਹੋਊਗੀ ਇਹ ਤੁਹਾਨੂੰ ਦੱਸਦੇ ਕਿ ਜਦੋਂ ਮੈਂ ਇਸ ਇਲਾਕੇ ਦੇ ਵਿੱਚ ਆਈ ਸੀਗੀ ਤੇ ਮੋਰ ਦੈਨ 60% ਜਿਹੜਾ ਇਲਾਕਾ ਸੀਗਾ, ਉਹ ਕੱਚਾ ਸੀਗਾ। ਤੇ ਅੱਜ ਜੇ ਤੁਸੀਂ ਪੂਰੇ ਇਲਾਕੇ ਦਾ ਸਰਵੇ ਕਰੋ ਤੇ ਮੇਰਾ ਖਿਆਲ 10-15% ਤੋਂ ਉੱਪਰ ਤੁਹਾਨੂੰ ਇਲਾਕਾ ਨਹੀਂ ਮਿਲੂਗਾ। ਔਰ ਉਹ ਵੀ ਜਿਸ ਤਰ੍ਹਾਂ ਹੀ ਤੁਸੀਂ ਸਾਰੇ ਸਾਥ ਦਿੰਦੇ ਜੇ, ਸਹਿਯੋਗ ਦਿੰਦੇ ਜੇ, ਆਮ ਆਦਮੀ ਪਾਰਟੀ ਦਾ ਹਾਊਸ ਬਣਦਾ ਤੇ ਆਉਂਦੇ ਹੀ ਅਸੀਂ ਨੈਕਸਟ ਮੰਥ ਤੋਂ ਜਿਹੜੀਆਂ ਦੋ ਚਾਰ ਗਲੀਆਂ ਰਹਿ ਗਈਆਂ, ਉਹਨਾਂ ਦਾ ਵੀ ਕੰਮ ਕਰਵਾ ਦੇਣਾ। ਤੇ ਸਿਰਫ ਗਲੀਆਂ ਬਣਾਉਣ ਤੱਕ ਨਹੀਂ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਆ, ਉਹਨਾਂ ਦੀ ਸੋਚ ਦੇ ਅਨੁਸਾਰ ਜਿਹੜੇ ਸਾਡੇ ਕੁਝ ਪਿਛੜੇ ਵਰਗ ਆ, ਉਹਨਾਂ ਲਈ ਬਹੁਤ ਸਹੂਲਤਾਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਬਿਜਲੀ ਦੇ ਬਿੱਲਾਂ ਦੀ ਜੇ ਗੱਲ ਕਰੀਏ ਤੇ ਹਰ ਪਰਿਵਾਰ ਨੂੰ ਇਹ ਮੁੱਖ ਸੁਵਿਧਾ ਮਿਲੀ ਹੈ। ਹਰ ਪਰਿਵਾਰ ਨੂੰ ਇੱਕ, ਜਿਹਨੂੰ ਕਹਿ ਸਕਦੇ ਹਾਂ, ਇਹ ਤੋਹਫਾ ਮਿਲਿਆ ਕਿ ਜਿਹੜਾ ਹਰ ਮਹੀਨੇ ਸਾਨੂੰ ਆਪਣੇ ਬਜਟ ਦੇ ਵਿੱਚੋਂ ਸਭ ਤੋਂ ਪਹਿਲਾਂ ਖਰਚਾ ਸਾਈਡ ਤੇ ਰੱਖਣਾ ਪੈਂਦਾ ਸੀਗਾ ਕਿ ਅਸੀਂ ਬਿਜਲੀ ਦਾ ਬਿੱਲ ਪੇ ਕਰਨਾ, ਉਹ ਬਹੁਤ ਵੱਡੀ ਸਹੂਲਤ ਹੈ। 600 ਯੂਨਿਟ ਜਿਹੜੇ ਫ੍ਰੀ ਆ ਪਰਿਵਾਰਾਂ ਦੇ, ਉਹ ਇੱਕ ਆਮ ਆਦਮੀ ਪਾਰਟੀ ਦੀ ਦੇਣ ਆ। ਤੇ ਇਸ ਤੋਂ ਬਾਅਦ ਜਦੋਂ ਹਾਊਸ ਬਣਦਾ ਹੈ, ਇਸੇ ਤਰ੍ਹਾਂ ਉਹਨਾਂ ਦੀ ਟੀਮ ਆਪਣੇ ਪਰਿਵਾਰਾਂ ਦੀ ਸੇਵਾ ਦੇ ਵਿੱਚ ਲੱਗੂਗੀ ਤੇ ਜੋ ਜੋ ਵਾਅਦੇ ਉਹਨਾਂ ਨੇ ਕੀਤੇ ਆ, ਉਹ ਹਮੇਸ਼ਾ ਹੀ ਪੂਰੇ ਕੀਤੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਹੋਣਗੇ। ਤੇ ਇਹੋ ਹੀ ਮੈਨੂੰ ਵਿਸ਼ਵਾਸ ਆ ਤੇ ਮੈਨੂੰ ਲੱਗਦਾ ਕਿ ਮੇਰੇ ਜਿਹੜੇ ਪਰਿਵਾਰ ਆ, ਉਹ ਫੇਰ ਇੱਕ ਵਾਰ ਮੈਨੂੰ ਇਹ ਆਸ਼ੀਰਵਾਦ ਦੇਣਗੇ ਤੇ ਅਸੀਂ ਫੇਰ ਮਿਲ ਕੇ ਆਪਣੇ ਇਲਾਕੇ ਨੂੰ ਹੋਰ ਸਵਾਰਾਂਗੇ। ਬਹੁਤ ਬਹੁਤ ਧੰਨਵਾਦ। Thank you.